ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਇਹ ਕਮਰਾ ਸਾਡਾ ਜੀ ਬਹੁਤ ਭਾਗਾਂ ਵਾਲਾ ਮੰਨ ਲਓ। ਜਦਾਂ AC ਲੱਗਿਆ ਵੀ ਜਦ ਤੇ ਬਾਅਦ ਇਹ ਭਾਗਾਂ ਵਾਲਾ ਹੋ ਗਿਆ ਕਮਰਾ। ਪਹਿਲਾਂ ਇਹਦੇ 'ਚ ਘੱਟੇ ਵੜਦੇ ਤੇ ਘੱਟੇ ਨਿਕਲਦੇ ਤੇ, ਤੇ AC ਲੱਗਣ ਤੋਂ ਬਾਅਦ ਵੀ ਇਹ ਕਮਰੇ ਦੇ ਵਿੱਚ 24 ਘੰਟੇ ਹੀ ਰੌਣਕ ਲੱਗੀ ਰਹਿੰਦੀ, ਕਹਿਣ ਦਾ ਭਾਵ। ਤੇ ਗਰਮੀ ਨੇ ਜੀ ਤੁਹਾਨੂੰ ਪਤਾ ਬਹੁਤ ਬੁਰਾ ਹਾਲ ਕਰਿਆ ਵਾ। AC ਦੇ ਵਿੱਚ ਆ ਕੇ ਥੋੜ੍ਹਾ ਜਿਹਾ ਸਾਹ ਜਿਹਾ ਆਉਂਦਾ, ਪਰ ਹੈ ਸਾਡੀ ਸਿਹਤ ਲਈ ਹਾਨੀਕਾਰਕ ਹੈ। ਅਸੀਂ ਆਪਣੀਆਂ ਸੁੱਖ ਸੁਵਿਧਾਵਾਂ ਵਾਸਤੇ ਲਵਾ ਲਿਆ ਤੇ ਹੁਣ ਇੰਨਾ ਕੁ ਸੁੱਖ ਹੋ ਗਿਆ ਇਹਦਾ ਵੀ ਇੱਥੇ ਤੇ ਆਹ ਦਰਵਾਜ਼ਾ ਖੋਲ੍ਹਦੀ ਸਾਰ ਜਾਂ ਬਾਹਰ ਨਿਕਲਦੇ ਨਾ, ਆਹ ਜਿੱਕਣਾ ਥੱਪੜ ਵੱਜਦਾ ਹੁੰਦਾ, ਐਂ ਗਰਮ ਹਵਾ ਵੱਜਦੀ ਹੈ। ਤੇ 15 ਕੁ ਮਿੰਟ ਲੱਗਦਾ, 15 ਮਿੰਟ ਬਾਅਦ ਫਿਰ ਟੈਂਪਰੇਚਰ ਸਹੀ ਜਿਹਾ ਹੋ ਜਾਂਦਾ। ਉਹ ਤੋਂ ਬਾਅਦ ਸਰੀਰ ਐਕਸੈਪਟ ਕਰ ਲੈਂਦਾ ਵੀ ਹਾਂ ਯਾਰ, ਅਸੀਂ ਜ਼ਿਆਦਾ ਕਿਸੇ ਠੰਡੇ ਕਮਰੇ 'ਚ ਤਾਂ ਨਿਕਲ ਕੇ ਆਏ ਹਾਂ ਤੇ ਹੁਣ ਬਾਹਰ ਵੀ ਮੌਸਮ ਤਕਰੀਬਨ ਤਕਰੀਬਨ ਠੀਕ ਹੀ ਆ। ਬਾਕੀ ਮਹਾਰਾਜ ਬਿਮਾਰੀਆਂ ਤੇ ਬਚਾ ਕੇ ਰੱਖੇ ਸਾਰਿਆਂ ਨੂੰ। ਜਦ AC ਚੱਲਦਾ ਜੀ, ਹੱਡ ਗੋਡਿਆਂ ਨੂੰ ਤਾਂ ਇੱਕ ਵਾਰ ਫਰਕ ਜਿਹਾ ਪਾਉਂਦਾ ਹੀ ਆ। ਤੇ ਇੱਧਰ ਲੱਗੇ ਵੇ ਜੀ ਸਬਜ਼ੀ ਭਾਜੀ ਜਾਂਦੀ। ਸਾਡੀਆਂ ਡਿਮਾਂਡਾਂ ਤੁਹਾਨੂੰ ਪਤਾ ਹੀ ਹੈ, ਕੋਈ ਕਹਿੰਦਾ ਸੁੱਕੀ ਸਬਜ਼ੀ ਖਾਣੀ ਹੈ, ਕੋਈ ਕਹਿੰਦਾ ਮੈਂ ਤਰੀ ਵਾਲੀ ਖਾਣੀ ਹੈ, ਕੋਈ ਕਹਿੰਦਾ ਮੈਂ ਢਾਬੇ ਪਰ ਨੂੰ ਜਾਣਾ। ਮੈਂ ਚੱਲਿਆ ਤਾਂ ਜੀ ਰੋਪੜ ਨੂੰ। ਰੋਪੜ ਲੈਪਟਾਪ ਆਇਆ ਬਸ ਇੱਕ, ਬਾਈ ਯਾਰ ਦੋਸਤ ਆ ਮੇਰਾ, ਉਹ ਦੇ ਗਿਆ ਸੀ। 2-3 ਦਿਨ ਹੋ ਗਏ ਉਹਦੀ ਟਰਾਈ ਲੈ ਰਹੇ ਸੀ ਤੇ ਹੁਣ ਉਹ ਬਾਈ ਨੇ ਉਹਨੂੰ ਵੀ ਨਾਂਹ ਕਰਤੀ, ਨਾਂਹ ਨੁੱਕਰ ਜਿਹੀ ਕਰਤੀ, ਕਹਿੰਦਾ ਵੀ ਇਹ ਸਹੀ ਨਹੀਂ ਹੈਗਾ। ਤੇ ਬਾਕੀ ਮਿਲਾਉਂਦਾ ਤੁਹਾਨੂੰ ਉੱਧਰ। ਸੰਦੀਪ ਨੂੰ ਤਾਂ ਪਹਿਲਾਂ ਫਿਕਰ ਪੈ ਗਈ, ਕਹਿੰਦੀ ਇਹਨੇ ਇਕੱਲੇ ਨੇ ਪਨੀਰ ਟਿੱਕਾ ਖਾਇਆ ਹੋਣਾ, ਕਹਿੰਦੀ ਮੈਂ ਵੀ ਜਾਣਾ। ਮੈਂ ਵੀ ਇਹ ਨਹੀਂ ਹੋ ਸਕਦਾ, ਮੈਂ ਸਾਲਾ ਲੈਪਟਾਪ ਕੱਲ੍ਹ ਨੂੰ ਮੁੜ ਆਊਂਗਾ, ਪਰ ਅੱਜ ਨਹੀਂ ਰੋਪੜ ਨੂੰ ਤੈਨੂੰ ਨਹੀਂ ਜਾਣਾ। ਜੇ ਇਹਨੂੰ ਰੋਪੜ ਨੂੰ ਲੈ ਗਿਆ, ਮੈਨੂੰ ਪਤਾ ਵੀ ਖਰਚਾ ਮੱਲੋ ਮੱਲੀ ਜ਼ਿਆਦਾ ਹੋ ਜਾਂਦਾ, ਤਾਂ ਕਰਕੇ ਫਿਰ ਮਨ ਘਾਉ ਮਾਉ ਜਿਹਾ ਲੱਗ ਜਾਂਦਾ ਕਰਨ। ਫਿਰ ਹੁਣ ਤੁਹਾਨੂੰ ਮਿਲਾਉਂਦਾ ਜੀ ਬੈਕ ਕੈਮਰਾ ਕਰਕੇ ਉੱਧਰ। ਲਓ ਜੀ, ਮਿਲੋ ਇੱਧਰ ਬਾਈ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਚੱਲਦੇ ਹਾਂ ਜੀ, ਕਾਰੋਬਾਰ ਸਾਰੇ ਵਧੀਆ ਚੱਲ ਰਹੇ ਆ। ਪਰ ਮੈਂ ਇੱਕ ਚੀਜ਼ ਦੇਖ ਲਿਆ ਵੀ ਜਿੱਕਣਾ ਵਿੱਕੀ ਨੇ ਪਹਿਲਾਂ ਤੁਹਾਨੂੰ ਦੱਸਿਆ ਸੀਗਾ ਵੀ ਇਹ ਕਮਰਾ ਹੁਣ ਭਾਗਾਂ ਵਾਲਾ ਹੋ ਗਿਆ। ਸਾਡੇ ਘਰ ਦੇ AC ਫਿਰ ਹਿੱਲ ਗਏ ਹੁਣ। ਹੁਣ ਕੋਈ ਵੀ ਕੰਮ ਆ, ਹੁਣ ਤਾਂ ਬਸ ਇਹ ਐਂ ਕਹਿੰਦੇ ਵੀ ਚੁੱਲ੍ਹਾ ਵੀ ਇੱਧਰ ਚੱਕ ਲਿਆ ਜੀ ਰੋਟੀ ਵਾਲਾ। ਹੈਂ ਵੀ ਤੇ ਕਿਆ?
ਇੱਧਰ ਮਿਲੋ ਜੀ, ਇੱਧਰ ਮਿਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਕਹਿੰਦੇ ਇੱਕ ਹੋਰ ਮੇਰੀ ਗੱਲ ਨਹੀਂ ਪੂਰੀ ਹੋਈ ਹਾਲ।
ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਦੀ ਕਹਿੰਦੀ ਮੈਂ ਤੁਹਾਨੂੰ ਚੱਲੀਏ ਬਾਹਰ ਨੂੰ।
ਮੈਂ ਦੱਸਦਾ, ਨਾ ਨਾ ਨਾ, ਮੈਂ ਮੇਰੀ ਗੱਲ ਕੰਪਲੀਟ ਹੋਣ ਤੋਂ ਪਹਿਲਾਂ ਇਹ ਤਾਂ ਕਹਿੰਦੀਆਂ ਵੀ ਮੈਸਾਂ ਵੀ ਤੁਹਾਡੀਆਂ ਕਮਰੇ ਦੇ ਵਿੱਚ ਹੀ ਆ ਜਾਵੇ, ਅਸੀਂ ਇੱਥੇ ਹੀ ਰੋਟੀ ਪਕਾਈਏ, ਬਸ ਇੱਕ ਲੈਟਰਿਨ ਬਾਥਰੂਮ ਨਹੀਂ ਛੇਤੀ ਬਣਨਾ ਹੈਗਾ।
ਕਰ ਲੈਣ ਤੋਂ ਪਹਿਲਾਂ ਕਮੀਜ਼
ਹਾਂ।
ਨਹੀਂ ਹਗਣ ਦਾ ਵੀ ਇੱਥੇ ਪ੍ਰੋਸੈਸ ਹੋ ਜਾਣਾ ਸਾਡਾ ਵੀ ਜਿਹੜੇ ਹਾਲਾਤ ਬਣ ਗਏ ਹੋਏ ਨਾ ਸਾਡੇ।
ਤੈਨੂੰ ਕੱਦੀ ਕਹਿੰਦੀ ਮੈਂ ਕੱਦੀ ਵੀ ਬਾਹਰ ਨੂੰ ਚੱਲੀਏ।
ਹੈਂ, ਕੱਦੀ ਕਿਆ ਕਹਿੰਦੀ ਤੂੰ? ਆ ਲੈਪਟਾਪ ਲੈ ਕੇ ਆਉਂਦਾ ਸੀ ਯਾਰ ਦੋਸਤ ਦਾ, ਇਹ ਮੇਰੀ ਅਕਲ ਤੋਂ ਥੋੜਾ ਜਿਹਾ ਬਾਹਰ ਹੋ ਗਿਆ ਜੀ ਇਹ ਕੰਮ। ਵੀ ਤੁਹਾਨੂੰ ਜਿਹੜੀ ਪੋਜੀਸ਼ਨ ਵਾਲਾ ਲੈਪਟਾਪ ਚਾਹੀਦਾ ਸੀਗਾ ਉਹ ਪੋਜੀਸ਼ਨ ਤੋਂ ਥੋੜੀ ਜਿਹੀ ਡਾਊਨ ਹੈ, ਕਿਉਂਕਿ ਜਦੋਂ ਵੀਡੀਓ ਵਗੈਰਾ ਐਡਿਟ ਕਰਕੇ ਕੱਢਦੇ ਤਾਂ ਸਮਾਂ ਲੱਗਦਾ ਬਹੁਤ ਜ਼ਿਆਦਾ।
ਹੂੰ।
ਜਿਹੜਾ ਪਹਿਲਾਂ ਵਾਲਾ ਖਰਾਬ ਹੋਇਆ ਸੀ ਉਹ ਮੰਨ ਲਓ ਵੀ ਜੇ ਅੱਧੇ ਪੌਣੇ ਘੰਟੇ ਦੇ ਵਿੱਚ ਮੇਰਾ ਕੰਮ ਕਰਦਾ ਸੀਗਾ, ਉਹ ਰੈਂਡਿੰਗ ਕਰਦਾ ਸੀ ਬਾਹਰ ਵੀਡੀਓ ਨੂੰ, ਤਾਂ ਇਹ ਸਵਾ ਘੰਟੇ ਤੱਕ ਲੈ ਜਾਂਦਾ ਹਾਲ। ਇਹ ਪਤਾ ਨਹੀਂ ਪੁਰਾਣੀ ਜਨਰੇਸ਼ਨ ਆ, ਪਤਾ ਨਹੀਂ ਕੀ ਦਿੱਕਤ ਸੀ, ਪਰ ਕੰਮ ਸਾਰਨ ਵਾਸਤੇ ਠੀਕ ਆ ਉੱਦਾਂ। ਬਟ ਹੁਣ ਥੋੜ੍ਹਾ ਜਿਹਾ ਕੁ ਮਹਿੰਗਾ ਲੈ ਕੇ ਆਉਂਗਾ ਚੰਡੀਗੜ੍ਹ, ਮੈਂ ਪਤਾ ਕਰਿਆ, ਉਹ ਕਹਿੰਦੇ ਵੀ ਸੈਕਿੰਡ ਹੈਂਡ ਵੀ ਮਿਲ ਜਾਣਗੇ ਤੁਹਾਨੂੰ, ਨਵੇਂ ਮਿਲਣਗੇ। ਆ ਜਾਓ ਭਾਜੀ, ਇੱਕ ਵਾਰ ਵਿਜ਼ਿਟ ਕਰੋ ਸਾਡੀ ਦੁਕਾਨਾਂ 'ਤੇ, ਕਿਉਂਕਿ ਮੈਂ ਸਰਚਿੰਗ ਪਰ ਹੈਗਾ ਉਦੋਂ ਦਾ, ਸਰ ਨਹੀਂ ਰਿਹਾ ਮੇਰੇ ਲੈਪਟਾਪ ਤੇ ਬਗੈਰ। ਆਹ ਤੇ ਜੈਸਮੀਨ ਲੈ ਕੇ ਆਈ ਹੈ ਆਪਣੀ ਸ਼ੁਭਰੀਤ ਪੁੱਤਰ ਨੂੰ ਚੂੜੀਆਂ, ਪਰ ਇਹਨੇ ਖੜਾ ਖੜਾ ਕੇ ਆਲੇ ਦੁਆਲੇ ਕਦੇ ਕਿਤੇ ਪਈ ਹੈ, ਕਦੇ ਕਿਤੇ ਪਈ, ਕਦੇ ਕਿਤੇ ਪਈ ਹੈ, ਹੈਂ ਗੇਰ ਗੇਰ ਕੇ, ਗੇਰ ਗੇਰ ਕੇ, ਗੇਰ ਗੇਰ ਕੇ।
ਐਂ ਕੀ ਰੱਖ ਦੂ ਜਲੋਜੀ ਨੂੰ
ਅੱਛਾ, ਮੈਸਾਂ ਦਾ ਬੁਰਾ ਹਾਲ ਕਰਿਆ ਵਾ ਇਹਨਾਂ ਨੇ ਥੱਲੇ, ਇੰਨੇ ਕਮੈਂਟ ਆਉਂਦੇ ਮੈਸਾਂ
ਤਰ੍ਹਾਂ ਜੀ।
ਆਈ ਨਹੀਂ ਕਰ।
ਵਾਲੇ, ਮੈਸਾਂ ਵਾਲੇ ਇੰਨੇ ਕਮੈਂਟ ਆਉਂਦੇ, ਸੁਣ ਲਓ ਇੱਧਰ ਆਲਾ ਦੁਆਲਾ ਚੱਕੋ, ਮੈਸਾਂ ਦੇ ਕਿੰਨੇ ਕਮੈਂਟ ਆਉਂਦੇ, ਸਫਾਈ ਕਰ ਲਓ, ਪਾਥੀਆਂ ਚੱਕ ਦੋ, ਫਲਾਣਾ ਕਰ ਲਓ, ਢਿਮਕਾ ਕਰ ਲਓ, ਮਾੜਾ ਮੋਟਾ ਡੱਕਾ ਤੋੜ ਲਿਆ ਕਰੋ ਕਿ ਏਸੀ ਲਾਉਣਾ ਉੱਥੇ ਵੀ ਤੁਹਾਡੇ ਵਾਸਤੇ।
ਕੋਈ ਗੱਲ
ਕੋਈ ਗੱਲ ਨਹੀਂ ਜੀ, ਬੋਲ ਲਓ ਜਿੰਨਾ ਬੋਲਣਾ।
ਅੱਛਾ, ਤੁਹਾਡੇ ਕਰ ਰਿਹਾ ਹੈ ਬਾਈ।
ਜਦ ਅਸੀਂ ਫਟਣਾ ਨਾ ਹੋਰ ਬਸ।
ਗੱਲ ਸੁਣ ਲਓ, ਹੁਣ ਏਸੀ ਵਾਲਾ ਕਮਰਾ ਉਰੇ ਨਾ ਫਟਿਓ, ਗੈਸ ਗੂਸ ਕਿਧਰੇ ਨੂੰ ਨਹੀਂ ਨਿਕਲਣੀ ਹੈਗੀ, ਸਾਰਾ ਕੁਝ ਅੰਦਰ ਹੀ ਰਹਿ ਜਾਣਾ ਹੈ, ਸਮਝ ਗਏ ਗੱਲ? ਹਾਂ ਲਓ ਜੀ, ਆਪਾਂ ਛੱਡਿਆ ਤੁਹਾਨੂੰ ਹਾਲ 2 ਮਿੰਟ, ਮੈਂ ਜਵਾਬ ਜ਼ਰੂਰ ਦਊਂਗਾ।
ਚੱਲ ਤੁਸੀਂ ਬੋਲ ਲਓ, ਵਿੱਚ ਦੱਸ ਦਿਓ ਸਾਨੂੰ। ਠੀਕ ਆ ਜੀ, ਆਓ ਜੀ ਸਾਡੇ ਵੱਲ ਨੂੰ।
ਆਹੋ ਜੀ,
ਗੱਲ ਹੈਗੀ ਜੀ ਐਂ ਵੀ ਅਸੀਂ ਤੁਹਾਨੂੰ ਦਿਖਦਾ ਸਾਰਿਆਂ ਨੂੰ ਬਈ ਬਣਾਉਣ ਲੱਗੇ ਆ ਜੀ ਆਲੂ ਗੋਭੀ।
ਹੂੰ।
ਸਵੇਰੇ ਉੱਠ ਕੇ ਟੈਨਸ਼ਨ ਹੋ ਜਾਂਦੀ ਆ ਵੀ ਕੀ ਬਣਾਈਏ, ਕੀ ਬਣਾਈਏ, ਕੀ ਬਣਾਈਏ। ਬੰਦਿਆਂ ਦਾ ਕਿਆ ਹੈ, ਤੁਹਾਨੂੰ ਤਾਂ ਪਤਾ ਹੀ ਆ, ਇਹਨਾਂ ਨੂੰ ਕਿਤੇ ਕੋਈ ਟੈਨਸ਼ਨ ਹੈ ਸਬਜ਼ੀ ਭਾਜੀ ਦੀ। ਸਭ ਤੋਂ ਬੜੀ ਟੈਨਸ਼ਨ ਇਹ ਉਤਰਦੀ ਨਹੀਂ ਹੈਗੀ ਬੀਬੀਆਂ ਭੈਣਾਂ ਦੇ ਦਿਮਾਗ ਦੇ ਵੀ ਕੀ ਬਣਾਈਏ, ਕੀ ਬਣਾਈਏ, ਕੀ ਬਣਾਈਏ। ਇਹ ਤਾਂ ਪੌੜੀ ਚੜ੍ਹਦੇ ਉਤਰਦੇ ਕਹਿ ਦਿੰਦੇ ਆ ਕਿਆ ਬਣਾਇਆ ਅੱਜ। ਜੇ ਮਨਪਸੰਦ ਚੀਜ਼ ਆ ਤਾਂ ਖੁਸ਼ ਆ, ਨਹੀਂ ਲੈ ਆਹ ਕੋਈ ਚੀਜ਼ ਤੇ ਆਹ ਬਣਾ ਲੈਂਦੇ, ਐਂ ਕਹਿ ਦੇਣਾ ਬਈ। ਬਾਕੀ ਬੀਬੀਆਂ ਭੈਣਾਂ ਕੰਮ ਤਾਂ ਜਿੰਨਾ ਮਰਜ਼ੀ ਕਰ ਲੈਣ, ਹੈ ਤਾਂ ਬਦਨਾਮ ਹੈ ਵੀ ਕਿਆ ਕਰਦੀਆਂ ਕਿਆ ਕਰਦੀਆਂ। ਤੇ ਸਾਡਾ ਤਾਂ ਉਹ ਆ ਗਿਆ ਵੀ ਏਸੀ ਚੋਂ ਨਹੀਂ ਨਿਕਲਦੀਆਂ ਹੈਗੀਆਂ, ਕੰਮ ਆਪਣੇ ਆਪ ਹੋ ਜਾਂਦੇ ਆ। ਕਿਆ ਕਰੀਏ, ਉਰੇ ਬੈਠੇ ਬਿਠਾਏ ਹੋਏ ਏਸੀ ਦੇ ਵਿੱਚੇ ਕੰਮ ਹੋ ਜਾਂਦੇ ਆ।
ਦੇਖ ਦੁੱਧ ਵੀ ਗਰਮ ਹੋ ਗਿਆ, ਦਲੀਆ ਵੀ ਬਣ ਗਿਆ, ਹੁਣ ਸਬਜ਼ੀ ਵੀ ਫੂਕ ਮਾਰੇ ਤੇ ਬਣ ਜਾਣੀ।
ਹਾਂ, ਸਾਰਾ ਕੁਝ ਹੋ ਜਾਂਦਾ, ਰੋਟੀ ਪਾਣੀ ਵੀ ਬਣ ਜਾਂਦਾ ਹੈ। ਤੇ
ਬਸ ਜੇ ਕਿਤੇ ਉਹ ਵੀ ਚੁੱਲ੍ਹਾ ਚੱਲਾ ਜਾਂ ਇੱਧਰ ਹੁੰਦਾ, ਤੁਸੀਂ ਉਰੀ ਬਣਾਉਣਾ ਤਾਂ ਪੱਕਾ।
ਮੈਂ ਕਹਿੰਦੀ ਹਾਂ ਕਿ ਗੈਸ ਚੱਕ ਕੇ ਰੱਖ
ਨਹੀਂ ਅਸੀਂ
ਇੱਕ ਤਾਂ ਤੁਹਾਡਾ ਹਾਂ ਹਾਂ, ਫਿਰ ਮੈਂ ਕਿਹਾ ਪੈ ਗੱਲ ਕਹਿ ਕੇ ਹਟਿਆ, ਮੈਂ ਤਾਂ ਗੱਲ ਕਹਿ ਕੇ ਹਟਿਆ ਵੀ ਇਹ ਤਾਂ ਚਾਹੁੰਦੀ ਆ ਕਦ ਗੈਸ ਰੱਖ ਲਈਏ।
ਲੈਂਦੇ ਆ, ਰੱਖ ਲੈਂਦੇ ਆ, ਰੱਖ ਲੈਂਦੇ ਆ। ਹਾਂ,
ਬਸ ਫਿਰ ਉਹੀ ਤਾਂ ਗੱਲ ਹੈ, ਰਸੋਈ ਤਾਂ ਸਾਡੇ ਹੈ ਨਹੀਂ, ਇੱਥੇ ਬਣਾ ਲੈਂਦੇ ਆ।
ਰਸੋਈ ਤੁਹਾਡੇ ਕੌਣ ਕਹਿੰਦਾ ਹੈ ਨਹੀਂ?
ਬਾਹਰ ਵਾਲੀ ਰਸੋਈ।
ਭਾਈ ਗੱਲ ਸੁਣ ਲੈ, ਇੰਨੇ ਸੋਹਣੇ ਸੋਹਣੇ ਕਮੈਂਟ ਆਏ ਤੁਹਾਡੀ ਕਿਚਨ ਦੇ ਚਿਕਨ ਦੇ ਬਾਰੇ ਹੈਂ ਬਈ ਬਹੁਤ ਵਧੀਆ ਭਾਈ ਤੁਹਾਡੀ ਰਸੋਈ ਹੈ। ਹੈਂ ਸਾਡੀ ਅੰਗਰੇਜ਼ੀ ਇੱਧਰ ਉੱਧਰ ਫਸ ਜਾਂਦੀ ਥੋੜੀ ਜਿਹੀ ਜਾ ਕੇ।
ਅੰਗਰੇਜ਼ੀ ਤਾਂ ਫਸ ਜਾਂਦੀ ਹੈ ਤੁਹਾਡੀ ਬਈ, ਪਰ ਸਭ ਤੋਂ ਜ਼ਿਆਦਾ ਟੈਨਸ਼ਨ ਸਾਨੂੰ ਸਵੇਰੇ ਉੱਠ ਕੇ ਪਤਾ ਕਿਆ ਹੁੰਦੀ ਹੈ ਸੰਦੀਪ? ਆ 3 ਕੁ ਵਜੇ ਮੈਨੂੰ ਦਿਮਾਗ ਨੂੰ ਐ ਘੁੰਮਣ ਲੱਗ ਜਾਂਦਾ ਵੀ ਹੁਣ ਇਹਨੇ ਮੈਨੂੰ ਪੁੱਛਣਾ, ਦੀਦੀ ਕਿਆ ਬਣਾਈ ਹੈ, ਤੇ ਸਬਜ਼ੀ ਦੱਸ, ਫਿਰ ਸਬਜ਼ੀ ਦੱਸ, ਆਇਓ ਕਰੀ ਜਾਂਦੀ ਆ ਵੀ ਬੰਦਾ ਸਭ ਤੋਂ ਬੜੀ ਪ੍ਰੋਬਲਮ ਆ ਇਹ।
ਹਾਂ ਹਾਂ,
ਬੰਦਾ।
ਮੈਂ ਤਾਂ ਹੀ ਕਹਿੰਦੀ ਚੱਲੋ ਬਾਹਰ ਨੂੰ, ਚੱਲੋ ਬਾਹਰ ਨੂੰ।
ਬਾਹਰ ਜਾ ਕੇ ਕਿਆ ਆਪਣਾ ਪ੍ਰੋਬਲਮ ਹੱਲ ਹੋ ਜਾਣੀ।
ਨਾ ਬੰਦਾ ਪ੍ਰੋਬਲਮ ਹੈ ਕਿ ਇਹ ਕਿਆ ਕਹਿੰਦੇ ਸੀ ਵੀ ਸਭ ਤੋਂ ਬੜਾ ਬੰਦਾ ਪ੍ਰੋਬਲਮ ਹੈ ਕਿਆ?
ਮੈਂ ਕਿਹਾ ਸਭ ਤੋਂ ਬੜੀ ਪ੍ਰੋਬਲਮ ਇਹ ਆ, ਬੰਦਾ ਵੀ ਪ੍ਰੋਬਲਮ ਹੈ ਆ।
ਨਾਲੇ ਬੰਦਾ ਕਹੇਗੀ ਵਿੱਚ ਕਾਤੇ
ਬੰਦੇ ਨੇ ਆ ਬਸ ਕਿਆ ਬਣਾਇਆ ਅੱਜ, ਜੇ ਮਨਪਸੰਦ ਚੀਜ਼। ਵੈਸੇ ਤਾਂ ਤੁਹਾਡੇ ਵਰਗਿਆਂ ਦਾ ਤਾਂ ਕੋਈ ਉਹ ਨਹੀਂ ਹੈਗਾ, ਕਦੇ
ਕਿਆ ਨਹੀਂ ਹੈਗਾ।
ਦੀ ਧਰਮ,
ਦਾਲ ਦੇ ਵਿੱਚ ਨੂਣ ਘੱਟ ਆ, ਕਦੇ ਮਿਰਚ ਘੱਟ ਆ, ਇਹਨੂੰ ਪਸੰਦ ਆਉਂਦਾ
ਦੀ ਧਰਮ
ਫਿਰ ਜਾਣੀ ਤੈਨੂੰ ਇੰਨਾ ਸੋਚਦਾ ਵੀ ਤੂੰ ਮੇਰੇ ਕੋਲ 25 ਸਾਲ ਹੋ ਗਏ ਵਿਆਹ ਕੇ ਆਈ ਨੂੰ ਹਨਾ, ਤੈਨੂੰ 25 ਸਾਲ ਤੱਕ ਹਾਲ ਤੱਕ ਮੇਰੇ ਟੇਸਟ ਦੇ ਨਹੀਂ ਪਤਾ ਲੱਗਿਆ ਵੀ
ਮੈਂ
ਉਹ ਕਈ ਵਾਰ ਨੂਣ ਚ ਨੂਣ ਹੀ ਨਹੀਂ ਹੁੰਦਾ।
ਕਿੰਨੀ ਆਲਾ ਨੂਣ ਜਨੂਨ ਹੀ ਨਹੀਂ ਹੁੰਦਾ। ਲਓ ਜੀ, ਆਲੂਆਂ 'ਚ ਸਵਾਦ ਹੀ ਨਹੀਂ ਹੁੰਦਾ, ਗੋਭੀ ਕਿਸੇ ਨੇ ਪ੍ਰਾਈਵੇਟ ਬਣਾਈ ਵੀ ਹੁੰਦੀ ਕਿ ਸਾਨੂੰ ਨਹੀਂ ਪਤਾ ਲੱਗਦਾ।
ਤੁਹਾਡੇ ਪਤਾ ਕਿਆ ਚੱਕਰ ਹੈ, ਤੁਸੀਂ ਕਿਆ ਕਹਾਂ ਮੈਂ ਤੁਹਾਨੂੰ, ਬਸ ਮਹਾਰਾਜ ਇਹ ਆ।
ਹਾਂ, ਕਿਆ ਕਹਿ ਸਕਦੀ ਹੈ? ਨਹੀਂ ਹੋਣਾ ਤਾਂ ਚਾਹੀਦਾ। ਚਾਹ 'ਚ ਤੁਹਾਡਾ ਮਿੱਠਾ ਕਦੇ ਇੱਕ ਮੇਚ ਦਾ ਨਹੀਂ ਹੁੰਦਾ, ਕਦੇ ਵੀ ਨਹੀਂ। ਚਲੋ ਮੈਂ ਇੱਕ ਗੱਲ, ਲਓ ਜੀ ਆ ਬੈਠੀਆਂ ਇਹ, ਆਪਾਂ ਇੱਕ ਸਵਾਲ ਕਰ ਲੈਂਦੇ ਇਹਨਾਂ ਦੇ ਕੋਲ ਬਈ ਪਾਈਆ ਤੁਸੀਂ ਜੇ ਪਾਣੀ ਪਾਇਆ, ਇੱਕ ਪਾਈਆ ਤੁਸੀਂ ਪਾਣੀ ਪਾ ਦੇਣਾ, ਉਹਦੇ ਵਿੱਚ ਕਿੰਨੇ ਗ੍ਰਾਮ ਤੁਸੀਂ ਚਾਹ ਪੱਤੀ ਪਾਉਣੀ ਹੈ ਤੇ ਕਿੰਨੇ ਗ੍ਰਾਮ ਤੁਸੀਂ ਚੀਨੀ ਪਾਉਣੀ ਹੈ?
ਇੱਕ ਚਮਚਾ ਪਾਵਾਂਗੇ ਚਾਹ ਪੱਤੀ ਦਾ, 4 ਚਮਚੇ ਪਾਵਾਂਗੇ ਚੀਨੀ ਦੇ।
ਚਮਚਾ ਵੀ, ਚਮਚਾ ਕੋਈ ਨਾਂ ਨਹੀਂ ਹੁੰਦਾ। 5 ml ਕਿਆ ਇੰਨੇ ml ਚਮਚੇ ਦੇ ਨਾਂ ਦੋ ਕੋਈ।
ਛੋਟਾ ਜਿਹਾ ਛੋਟਾ ਜਿਹਾ ਚਮਚਾ ਹੁੰਦਾ
ਦੁੱਧ ਕਿੰਨਾ ਪਾਉਣਾ ਉਹਦੇ ਵਿੱਚ?
ਦੁੱਧ ਤਾਂ ਆਪਣੀ ਮਰਜ਼ੀ ਆ,
ਜਾਂ ਦੁੱਧ ਦਾ
ਹਾਂ,
ਹਾਂ ਚਾਹੇ 4 ਗਲਾਸ ਦੁੱਧ ਪਾ ਦੇ ਪਾਣੀ ਚ।
ਫਿਰ ਉਹਦੇ ਵਿੱਚ ਇੱਕ ਚਮਚਾ ਚੀਨੀ ਦਾ ਨਹੀਂ ਨਾ ਚੱਲਣਾ,
ਇੱਕ ਚਮਚਾ ਤਾਂ ਕਿਹਾ ਹੀ ਨਹੀਂ ਸੀ।
ਉਹ 4 ਚਮਚੇ ਪਾਤੇ, ਜਿਹੜੇ ਬੰਦੇ ਸ਼ੂਗਰ ਆ ਘੱਟ ਪੀਊਗਾ।
ਪਤਾ ਹੀ ਨਹੀਂ
ਪਤਾ ਕਾਹਦੇ, ਸਾਨੂੰ ਸਾਰਾ ਪਤਾ।
ਹੈ ਹੀ ਨਹੀਂ। ਕੁਆਂਟੀਟੀ ਹੋਣੀ ਚਾਹੀਦੀ ਦਿਮਾਗ 'ਚ, ਕੁਆਂਟੀਟੀ। ਮੰਨ ਲਓ ਤੁਹਾਨੂੰ ਬਾਸਮਤੀ ਚੌਲ ਲਿਆ ਕੇ ਦੇ ਦਿੱਤੇ ਆਪਾਂ ਨੇ,
ਹਾਂਜੀ,
ਚਾਈਨਾ ਗੇਟ, ਅਲਮ ਗੇਟ, ਇੰਡੀਆ ਗੇਟ, ਜੋ ਮਰਜ਼ੀ ਗੇਟ ਫੇਟ ਲਾ ਲਓ, ਵੀ ਵਧੀਆ ਵਾਲੇ ਲਿਆ ਕੇ ਤੁਹਾਨੂੰ, ਠੀਕ ਹੈ, ਬਾਸਮਤੀ ਦੇ ਚੌਲ ਵੀ ਲਓ ਜੀ, ਬਗੈਰ ਪਿੱਛ ਤਾਰੇ ਦੇ ਚੌਲ ਬਣਾਉਣੇ ਤੁਸੀਂ ਵਧੀਆ।
ਹਾਂ,
ਕਿੰਨਾ ਪਾਣੀ ਪਾਉਂਗੇ ਤੁਸੀਂ? 1 ਕਿਲੋ ਚੌਲ ਦੇ ਦਿੱਤੇ ਜਾਣੀ ਤੁਹਾਨੂੰ।
ਬਾਸਮਤੀ ਦੇ ਵਿੱਚ ਨਾ ਚੌਲ ਸੰਦੀਪ ਕੋਰੇ ਥੋੜਾ ਜਿਹਾ ਪਾਣੀ ਵੱਧੇ ਪੈਂਦਾ।
ਆਹ ਕਿਆ ਜਵਾਬ ਹੈ? ਥੋੜਾ ਜਿਹਾ ਪਾਣੀ ਵੱਧ ਪੈਂਦਾ ਲੈ। ਆਹ ਕਿਆ ਜਵਾਬ ਹੈ? 1 ਕਿਲੋ ਚੌਲ ਦੇ ਤਾਂ ਤੁਸੀਂ ਮੈਨੂੰ ਦੱਸੋ ਕੁਆਂਟੀਟੀ ਪਾਣੀ ਦੀ ਕਿੰਨੀ?
ਅਸੀਂ ਉਹਦੇ ਵਿੱਚ 1.5 ਕਿਲੋ ਪਾਣੀ ਪਾਵਾਂਗੇ।
ਓਨਾ ਹੀ ਪਾਣੀ ਪੈਣਾ ਜਿੰਨੇ ਚੌਲ ਆ।
ਨਾ,
ਸੰਦੀਪ ਜੀ, ਹਾਂ ਸੁਣੀ ਸੁਣੀ, ਇਹ ਸੁਣੀ
ਚੌਲਾਂ ਤਾਂ ਥੋੜਾ ਜਿਹਾ।
ਕਿਲੋ ਪਾਣੀ ਪੈਣਾ ਹੈ, 1.5 ਕਿਲੋ ਪਾਣੀ ਪੈਣਾ।
ਸੰਦੀਪ, ਉਹ ਖੜ ਜਾ, ਇਹਨਾਂ ਤੇ ਦੇਖੀ, ਇੱਕ ਮਿੰਟ ਰੁਕ ਜਾ। ਤੂੰ 1.5 ਕਿਲੋ ਪਾਣੀ ਪਾਉਂਦੀ, ਤੂੰ ਕਿੰਨਾ ਪਾਉਂਦੀ? 1.25 ਕਿਲੋ ਪਾਉਂਦੀ ਜਾਂ ਕਿਲੋ?
ਇਹ ਕਹਿੰਦੀ ਪੂਰਾ ਹੀ ਪੂਰਾ, ਇਹ ਕਹਿੰਦੀ।
ਜਿੰਨਾ ਮੇਰੀ ਜਠਾਣੀ ਪਾਊ, ਮੈਂ ਵੀ ਓਨਾ ਹੀ ਪਾਊ। ਹਾਂ, ਜਿੰਨਾ ਜਠਾਣੀ ਪਾਊ ਓਨਾ ਹੀ।
ਆਹ ਬਾਹਰ ਨਿਕਲ ਗਈ ਬਾਹਰ।
ਉਹ ਗੱਲ ਸੁਣੋ, ਮੇਰੀ ਗੱਲ ਸੁਣੋ, ਪਾ ਕੇ ਦੇਖ ਲਿਓ ਚਾਹੇ।
ਹਾਂ ਅੱਛਾ ਚੱਲ ਠੀਕ ਆ, ਚੱਲ ਮੈਂ ਮੰਨ ਗਿਆ, ਚੱਲ ਮੈਂ 2 ਮਿੰਟ ਲਈ ਮੰਨ ਲਿਆ ਆਪਾਂ।
ਬਾਕੀ ਬਾਸਮਤੀ ਪਾਣੀ ਜ਼ਿਆਦਾ ਸੋਕਦੀ ਆ।
ਮੇਰੀ ਗੱਲ ਤਾਂ ਸੁਣ, ਉਹ ਚਲੋ 2 ਮਿੰਟ ਮੰਨ ਲੈਂਦੇ ਹਾਂ। ਚਲੋ ਜਿਹੜੇ ਆਪਣੇ ਘਰ ਦੇ ਚੌਲ ਆ ਫਿਰ ਉਹਨਾਂ 'ਚ ਪਾਣੀ
ਉਹਨਾਂ ਚ ਪੂਰੇ ਦੇ ਪੂਰਾ।
ਪੂਰੇ ਦੇ ਪੂਰਾ।
ਹਾਂ, ਇੱਕ ਸੀਟੀ ਵੱਜਦੇ ਸਾਰ ਜਦ ਖੋਲ ਦੋ ਬਸ,
ਇੱਕ ਸੀਟੀ ਵੱਜਦੀ ਸਾਰੇ ਖੋਲ ਦੋ ਲਾਏਗਾ, ਗੱਲ ਬਣੀ।
ਇੱਕ ਸੀਟੀ 'ਚ ਬਣ ਜਾਂਦੇ ਆ।
ਮਤਲਬ 1 ਕਿਲੋ ਚੌਲਾਂ ਵਿੱਚ 1 ਕਿਲੋ ਪਾਣੀ ਆ।
1 ਕਿਲੋ ਪਾਣੀ ਪਾਉਣਾ, ਮਾੜਾ ਮੋਟਾ ਦੋ ਤਿੰਨ ਤੁਪਕੇ
ਨਹੀਂ, ਗਲਤ ਆ,
ਗਲਤ ਆ ਤੁਹਾਡਾ।
ਪਾ ਲਓ।
ਗਲਤ ਰੇਸ਼ੋ ਤੁਹਾਡੀ।
1.5 ਕਿਲੋ।
ਡੂਢਾ ਪਾਣੀ, ਡੇਢ ਗੁਣਾ ਪਾਣੀ ਪੈਂਦਾ।
ਨਹੀਂ, ਪੂਰੇ ਦਾ ਪੂਰਾ।
ਜੇ ਤਾਂ ਤੁਸੀਂ ਐਨ ਸੁੱਕੇ ਬਣਾਉਣੇ ਆ ਤਾਂ ਡੇਢ, ਜੇ ਥੋੜ੍ਹੇ ਜਿਹੇ ਲੱਪ ਲੱਪੇ ਬਣਾਉਣੇ ਆ ਤਾਂ ਥੋੜ੍ਹਾ ਜਿਹਾ ਪਾਣੀ ਵੱਧ।
ਹਾਂ ਬਾਈ, ਮੈਂ ਤਾਂ ਪੂਰੇ ਦਾ ਪੂਰਾ ਪਾਉਣੀ, ਵਧੀਆ ਬਣ ਜਾਂਦਾ।
ਹੂੰ।
ਤੂੰ ਪੂਰੇ ਦਾ ਪੂਰਾ ਪਾਉਂਦੀ ਆ, ਤੈਨੂੰ ਮੈਂ ਦੱਸਾਂ ਦੁੱਗਣਾ ਪੈਂਦਾ ਪਾਣੀ ਉਹਦੇ ਚ ਬਾਸਮਤੀ ਚ। ਅੱਜ ਜਨਾਨੀਆਂ ਤੁਸੀਂ ਆ ਕਿ ਅਸੀਂ ਐ ਦੱਸੋ?
ਬਾਸਮਤੀ ਚ ਪੈਂਦਾ, ਮੈਂ ਤਾਂ ਆਪ ਕਹਿੰਦੀ ਬਾਸਮਤੀ ਪਾਣੀ ਜ਼ਿਆਦਾ ਸੋਕਦੀ ਆ।
ਆਹੋ, ਖੜ ਜਾ ਇੱਕ ਮਿੰਟ, ਰੁਕ ਜਾ, ਰੁਕ ਜਾ, ਰੁਕ ਜਾ।
ਆਹ ਦੁੱਗਣਾ।
ਹਾਂ, ਅਸੀਂ ਕਿਹੜਾ ਕਿਹਾ ਸੀ ਤੁਸੀਂ ਜਨਾਨੀ ਆ, ਤੁਸੀਂ ਜਨਾਨੀ ਹੀ ਆ।
ਨਹੀਂ, ਇਹਨਾਂ ਨੇ ਕਿਹਾ
ਇਹਨਾਂ ਨੇ ਕਿਹਾ ਅਸੀਂ ਜਨਾਨੀ ਹੈ ਕਿ ਤੁਸੀਂ ਜਨਾਨੀ ਹੈ। ਮੈਂ ਕਿਹਾ ਤੁਸੀਂ
ਆਰਡਰ ਕਰ ਸਾਨੂੰ, ਫੇਰ ਮਾਰਦੇ ਕਹਿੰਦੇ ਉਹਨੇ ਵੀ ਆਹ ਕਰ ਦੋ, ਆਹ ਕਰ ਦੋ।
ਆਪਾਂ ਮਾਰਿਆ ਕਰਾਂਗੇ ਅੱਜ ਤੋਂ ਬਾਅਦ।
ਕਰਿਆ ਕਰੋ ਜਦੋਂ ਨੂੰ ਪਤਾ ਸਾਨੂੰ ਤਾਂ ਆਉਂਦਾ ਨਹੀਂ।
ਚਲੋ ਇੱਕ ਆਈਡੀਆ ਲਾਉਂਦੇ ਆ ਵੀ ਜਿਹੜਾ ਤੁਸੀਂ ਮੈਨੂੰ ਇੱਕ ਗੱਲ ਦੇਖੋ ਜੀ, ਸਬਜ਼ੀ ਬਣਾਉਂਦੇ ਆ ਘਰ ਦੇ ਵਿੱਚ, ਆਲੂ ਪਕੌੜੇ ਬਣਾਉਂਦੇ ਤੁਸੀਂ, ਸੁਣ ਲਓ ਉਧਰ ਦਿਖਾਓ ਜੀ ਮਾੜਾ ਜਿਹਾ, ਕੜੀ ਬਣਾਉਂਦੇ ਆ ਤੁਸੀਂ, ਠੀਕ ਹੈ ਜੀ, ਦਾਲ ਬਣਾਉਂਦੇ ਤੁਸੀਂ,
ਬਣਾਉਂਦੇ ਬਣਾਉਂਦੇ ਆ ਜੀ।
ਲਿਕੁਇਡ ਸਬਜ਼ੀਆਂ ਬਣਾਉਂਦੇ ਆ, ਉਹਦੇ ਵਾਸਤੇ ਤੁਹਾਡੇ ਕੋਲ ਪਤੀਲਾ ਇੱਕ ਸਪੈਸ਼ਲ ਹੈ
ਹਾਂਜੀ ਹਾਂਜੀ, ਹੈਗਾ।
ਹਨਾ? ਸੁਖਵੀਰ ਦੇਖੀ, ਤੁਹਾਡੇ ਕੋਲ ਪਤੀਲਾ ਇੱਕ ਸਪੈਸ਼ਲ ਹੈ ਜਿਹਦੇ ਵਿੱਚ ਲਿਕੁਇਡ ਸਬਜ਼ੀਆਂ ਬਣਾਉਂਦੇ ਤੁਸੀਂ। ਉਸ ਪਤੀਲੇ ਦੇ ਮੈਨੂੰ ਲੀਟਰ ਦੱਸ ਦਿਓ ਵੀ ਉਹ ਕਿੰਨੇ ਲੀਟਰ ਦਾ ਪਤੀਲਾ ਉਹ।
ਪੂਰਾ।
ਮੈਂ ਚੱਕ ਲਿਆਉਣਾ ਮਿਲਣਾ ਪਾਣੀ ਤੁਹਾਡੇ ਸਾਹਮਣੇ, ਦੱਸ ਪੂਰਾ ਦੱਸ। ਚਲ ਅੱਧਾ ਲੀਟਰ ਇੱਧਰ ਉੱਧਰ ਛੱਡਿਆ।
4 ਲੀਟਰ ਦਾ ਉਹ।
ਨਾ, 10 ਲੀਟਰ ਪੈ ਜੂਗਾ
ਹੈਂ?
ਉਹ 10 ਲੀਟਰ ਇੰਨਾ ਕਿੱਥੇ
ਪੂਰਾ।
ਇੱਕ ਚਾਰ ਪਰ ਇੱਕ ਚਾਰ, ਇੱਕ 10।
ਦਾ ਸੁਖਵੀਰ? ਉਹ ਇੰਨਾ ਕਿੱਡਾ ਬੜਾ ਪਤੀਲਾ ਉਹ ਨਹੀਂ ਹੈਗਾ ਏਡਾ ਬੜਾ।
ਬਾਈ ਮੇਰੀ ਗੱਲ ਸੁਣ ਬਾਈ, ਮੈਂ ਤਾਂ ਕਦੇ ਪੂਰਾ ਮਿਣਿਆ ਹੀ ਨਹੀਂ,
4 ਕਿਲੋ ਦਾ ਦੱਸਤਾ, ਠੀਕ ਆ, 4 ਕਿਲੋ ਦਾ ਉਹ।
ਤੁਹਾਨੂੰ ਪਤਾ ਹੀ ਨਹੀਂ।
ਮਿਣਿਆ ਨਹੀਂ, ਸਹੀ ਗੱਲ ਆ।
ਚਲੋ ਆਏ ਦੱਸੋ, 2 ਤੇ 3, ਤਿੰਨ ਚੀਜ਼ਾਂ ਤੁਹਾਨੂੰ ਮੈਂ ਕਰ ਦੂੰਗਾ ਵੀ 2 ਤੋਂ 3 ਦਾ ਵਿੱਚ ਮੈਂ ਫਰਕ ਪਾ ਦੂੰਗਾ। ਤੁਹਾਡੇ ਘਰ 'ਚ ਗਲਾਸ ਕਿੰਨੇ ਆ ਜਿਹੜੇ ਤੁਸੀਂ ਮਾਂਜਦੀਆਂ ਸਟੀਲ ਦੇ?
ਸਾਡੇ ਗਲਾਸ ਹੋਣਗੇ, ਆਹ ਹੈਗੇ ਆ ਸਾਡੇ, ਆਹ ਹੈਗੇ ਆ ਸਾਡੇ 15 ਕੁ ਗਲਾਸ।
2 3 ਦੀ ਛੂਟ ਦੇਤੀ, ਜੇ ਤੁਸੀਂ ਗਲਤ ਵੀ ਦੱਸ ਦਿਓ ਨਾ। ਇਹ ਨਹੀਂ ਗੱਲ ਹੈਗੀ, ਮੈਂ ਟੋਟਲ ਗਲਾਸ ਪੁੱਛਦਾ ਤੁਹਾਨੂੰ ਵੀ ਤੁਹਾਡੇ 2 3 ਦੀ ਗਿਣਤੀ ਤੁਹਾਨੂੰ ਮਾਫ, ਜੇ ਮੰਨ ਲਓ ਤੁਸੀਂ 20 ਕਹੇ ਤੇ।
ਟੋਟਲ ਗਲਾਸ 30 ਗਲਾਸ ਆ, 30 ਗਲਾਸ।
12 ਗਲਾਸ ਤਾਂ ਫਿਰ ਸਭ ਤੋਂ ਉੱਪਰੇ ਪਏ ਆ, ਠੀਕ ਆ।
ਅੱਛਾ
ਜਿਹੜੇ ਆਪਣੇ ਬੜੇ ਗਲਾਸ ਤੇ ਸੰਦੀਪ, ਉਹ ਤਿੰਨ ਚਾਰ ਕੇ ਰਹਿ ਗਏ, ਬਾਕੀ ਭਈਆਂ ਕੋਲ ਭੁੱਲੇ।
ਕਿੰਨੇ ਗਲਾਸ ਆ?
ਮੈਂ ਤੁਹਾਨੂੰ ਦੱਸਿਆ ਤਾਂ ਵੀ ਸਾਰੇ 30 ਗਲਾਸ ਆ, ਬੜੇ ਤੇ ਛੋਟੇ ਸਾਰੇ 30 ਆ।
12 ਗਲਾਸ ਹੋ ਗਏ ਹੋਣੇ ਉੱਪਰ। ਹਾਂ ਹਾਂ
ਪੱਕੀ ਗੱਲ ਹੈ?
ਹਾਂ,
ਹਾਂ, ਗਿਣ ਲਿਓ।
ਇਹ ਤਾਂ ਗਿਣ ਹੋਣੀ ਹੈ, ਇਹ ਤਾਂ ਲੱਗਣੀ ਹੈ ਗਲਾਸ, ਇਹ ਤਾਂ ਕੋਈ ਚੱਕਰ ਨਹੀਂ ਹੈਗੀ। ਅੱਛਾ ਮੈਨੂੰ ਦੱਸੋ, ਜਿਹੜੇ ਗੋਲ ਆਪਣੇ ਕੋਲ ਥਾਲ ਹੈ, ਜਿਹੜੇ ਗੋਲ ਥਾਲ ਜਿਹੜੇ ਆਪਾਂ ਯੂਜ਼ ਕਰਦੇ, ਨਵੇਂ ਤਾਂ ਤੁਹਾਡੇ ਕੋਲ ਪੇਟੀ 'ਚ ਬਥੇਰੇ ਪਏ ਹੋਣਗੇ।
ਐਸੇ ਨੂੰ ਕਹਿ ਦੇਣਾ। ਹਾਂ, ਉਹ ਕਿੰਨੇ ਆ?
ਹੁਣ ਇਹ ਨਾ ਹੋਵੇ ਵੀ ਜੇ ਤੁਹਾਡੇ ਘੱਟ ਦੇ ਤਾਂ ਪੇਟੀ 'ਚੋਂ ਕੱਢ ਲਿਆ, ਜੇ ਵੱਧ ਗਏ ਤਾਂ ਪੇਟੀ 'ਚ ਜਮ੍ਹਾਂ ਕਰਿਆ। ਅਨਯੂਜ਼ ਨਹੀਂ, ਜਿਹੜੇ ਗੋਲ ਥਾਲ ਆ ਮੜੇ।
ਸੱਤ ਥਾਲ।
ਸੰਦੀਪ ਬੋਲ।
ਸੱਤੇ ਆ, ਪੰਜ ਪਲੇਟਾਂ।
ਛੋਟੀਆਂ ਬੜੀਆਂ ਹਣ ਆਇਆ ਨਾ, ਛੋਟੀਆਂ ਬੜੀਆਂ ਬੜੀਆਂ ਪੰਜ ਪਲੇਟਾਂ।
ਬੜੀਆਂ ਬੜੀਆਂ ਪੰਜ ਪਲੇਟਾਂ। ਉਹ ਤੋਂ ਬਾਅਦ ਆ ਗਈਆਂ ਚਾਰ ਦੂਈਆਂ ਪਲੇਟਾਂ ਹੋਰ ਛੋਟੀਆਂ, ਉਹ ਤੋਂ।
ਹਾਂ,
ਉਹ ਤੋਂ ਛੋਟੀਆਂ ਤਿੰਨ ਪਲੇਟਾਂ।
ਇਹ ਕਿੰਨੇ ਹੋ ਗਏ ਹੁਣ? ਇਹ ਬੜੇ ਸੱਤ ਸੱਤ ਤੁਹਾਡੇ ਥਾਲ ਆ ਗੋਲ ਆ ਜਿਹੜੇ, ਹਨਾ?
ਹਾਂ, ਠੀਕ ਹੈ।
ਤੇ ਉਹਦੇ ਬਾਅਦ ਕਿਆ ਕਿਹਾ ਤੁਸੀਂ? ਪੰਜ, ਚਾਰ ਪਲੇਟਾਂ ਬੜੀਆਂ, ਹੁਣ ਚਾਰ ਤੇ ਪੰਜ ਹੋ ਗਏ ਮੈਨੂੰ ਚਲੇ ਗਏ।
ਪਲੇਟ, ਹਾਂ, ਪੰਜ। ਪੰਜ। ਪੰਜੇ ਆ, ਮੈਂ ਪੰਜੇ ਕਿਆ, ਪੁੱਛ ਲਓ।
ਪੰਜ ਕੇ ਆਏ ਨੇ।
ਕੜਛੀਆਂ ਕਿੰਨੀਆਂ ਤੁਹਾਡੀ?
ਕੜਛੀਆਂ ਦੋ ਆ।
ਕੜਛੀਆਂ ਦੋ, ਦੋ ਡੋਰੀਆਂ, ਦੋ ਛਾਲ ਝਰਨੀ ਉਹ ਆ ਜਾਂ ਆਹ ਕੀ ਕਹਿੰਦੇ ਨੇ ਚਾਹ ਪੁੰਨੀ
ਇਹ ਤਾਂ
ਹੂੰ ਹੂੰ।
ਆ। ਚਾਂਚੇ ਆ ਸਾਡੇ ਅਣਗਿਣਤਾ, ਕੌਂ ਲੈ ਜਾਂਦੇ ਆ, ਫੇਰ ਲਿਆਉਂਦੇ ਆ, ਕੌਂ ਲੈ ਜਾਂਦੇ ਆ ਫੇਰ।
ਇੱਕ ਤੇਲ ਪੁਣਨੀ।
ਦੇਖੋ ਜੀ, ਕੌਂ ਆ ਜਿਹੜੇ, ਤੁਸੀਂ ਇੱਕ ਗੱਲ ਸੋਚੋ ਵੀ ਕੌਂ ਲੈ ਜਾਂਦੇ ਆ ਨਾ, ਇਹਦਾ ਮਤਲਬ ਬਾਹਰ ਤੁਹਾਡੇ ਜੂਠੇ ਭਾਂਡੇ ਆਲੇ ਦੁਆਲੇ ਰੁਲਦੇ ਰਹਿੰਦੇ ਬਾਹਰ।
ਸਾਡੀ ਕੁੜੀ ਘੱਟ ਹੈ।
ਗੇਰ ਦਿੰਦੀ ਆ ਇਹ, ਲੈ ਜਾਂਦੇ ਲੈ ਜਾ। ਹੁਣ ਜਿਵੇਂ ਉਰੇ ਪਈ ਚੀਜ਼, ਇਹਨੇ ਬਾਹਰ ਲਿਜਾ ਕੇ ਬਸ ਗੇਰ ਦੇਣੀ।
ਤੁਹਾਨੂੰ ਕੀ ਪਤਾ, ਏਸੀ 'ਚ ਬੈਠੇ ਆ।
30 ਗਲਾਸ, ਸੱਤ ਤੁਹਾਡੇ ਕੋਲ ਥਾਲ, ਪੰਜ ਤੁਹਾਡੇ ਕੋਲ ਪਲੇਟਾਂ।
ਤੁਸੀਂ ਮਿਹਨਤੀ ਕਰਕੇ ਵੇਚਣ ਜਾਣਾ, ਸਾਡੇ ਘਰ ਦੇ ਭਾਂਡੇ ਆ।
ਜਿੱਥੇ ਤੁਹਾਡਾ ਰੋਜ਼ ਹੱਥ ਚੱਲਦਾ ਉਹਨਾਂ ਦਾ ਪਤਾ ਹੋਣਾ ਚਾਹੀਦਾ। ਮੈਨੂੰ ਪੁੱਛੋ ਹੁਣ, ਮੈਨੂੰ ਪੁੱਛੋ ਤੁਹਾਡੇ ਕੋਲ ਟਰੈਕਟਰ ਕਿੰਨੇ ਖੜੇ, ਪੁੱਛੋ ਮੈਨੂੰ,
ਆ ਸਾਡਾ 4 ਕਿਲੋ ਦਾ ਤੁਸਕ ਹੈ। ਟਰੈਕਟਰ ਸਾਡੇ ਕੋਲ ਇੱਕ ਆ।
ਮੈਨੂੰ ਪੁੱਛੋ ਨਾ।
ਓ ਹੈਲੋ, ਗੱਲ ਨਾ ਕਰ ਮੇਰੇ ਨਾਲ,
ਓ ਹੈਲੋ, ਮੈਨੂੰ ਪੁੱਛੋ ਟਰਾਲੇ ਕਿੰਨੇ ਤੁਹਾਡੇ
ਸਾਨੂੰ ਡੰਗਰਾਂ ਦਾ ਸਮਾਨ ਖੜ ਜਾਓ।
ਗੱਲ ਨਾ ਕਰ
ਕੋਲ,
ਆ ਸਮਾਨ ਤੁਹਾਨੂੰ ਨਹੀਂ ਪਤਾ ਹੋਣਾ, ਥੱਲੇ ਕਿਆ ਕਿਆ ਪਤਾ, ਉਹ ਸਾਨੂੰ ਪਤਾ।
ਮੇਰੇ ਨਾਲ। ਨਹੀਂ
ਪੁੱਛੋ।
ਦਿਨ ਦੁੱਗਣਾ ਕਬਾੜ ਪਿਆ।
ਮਾਰ ਤਾੜੀ।
ਉਹ ਕੁਆੜ ਅਸੀਂ ਰੱਖਿਆ ਹੋਇਆ
ਉਹ ਕਬਾੜ।
ਉਹ ਲੱਖ ਰੁਪਈਏ ਦਾ ਕਬਾੜ ਪਿਆ, ਪ੍ਰਿੰਟਾਂ ਕਿਆ ਹੈ ਵਿੱਚ, ਪਤਾ ਨਹੀਂ
ਹੈਗੀਆਂ।
ਚੂਹੇ
ਗੱਲ ਸੁਣ,
ਕਿਆ
ਚਿਪਕਲੀਆਂ।
ਮੇਰੀ ਗੱਲ ਸੁਣ, ਆਪਾਂ ਨੂੰ ਥੱਲੇ ਰਾਖੀ ਕਰਨੇ ਦੀ ਲੋੜ ਨਹੀਂ, ਭਰਿੰਡਾਂ ਤਾਂ ਰੱਖੀਆਂ ਹੋਈਆਂ।
ਕਿਆ।
ਜੇ ਕੋਈ ਆ ਕੇ ਬੰਦਾ ਹੱਥ ਪਹੁੰਚ ਗਿਆ ਮਾਰਦਾ ਨੱਠੂ ਕਿ ਨਹੀਂ?
ਹੈਂ। ਤਿੰਨ ਢੋਲ ਕਣਕ ਦੇ, ਇੱਕ ਪਾਪਾ ਜੀ ਵਾਲੇ 100 ਤਾਂ 100 ਵਾਰ ਪਏ ਆ।
ਚਾਰ ਹੈ, ਚਾਰ, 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 ਚਾਰ ਢੋਲ ਆ ਕਣਕ ਦੇ ਭਰੇ ਹੋਏ।
ਖੜ ਜੋ, ਇੱਕ ਪਾਪਾ ਜੀ ਵਾਲੇ ਆਹੋ।
ਇੱਕ ਸਰੋਂ ਦਾ
ਚੱਲ ਠੀਕ ਆ, ਇੱਕ ਸਰੋਂ ਦਾ ਭਰਿਆ ਵਾ
ਇੱਕ ਸਰੋਂ ਵਾਲਾ ਤਾਂ ਅਸੀਂ ਖਾਲੀ ਕਰਤਾ, ਇੱਕ ਹਾਂ, ਇੱਕ ਹੋਰ ਪਿਆ ਭਰਿਆ ਹੋਇਆ ਹੈਗਾ।
ਹੈਗਾ ਨਾ।
ਹਾਂ, ਇੱਕ ਖਾਲੀ ਕਰਤਾ।
ਹੈ।
ਹੋਰ ਪੁੱਛੋ ਤੁਸੀਂ, ਸਾਡੇ ਸਮਾਨ ਬਾਰੇ ਨਾ ਦੱਸੋ, ਮੈਨੂੰ ਪੁੱਛੋ ਜਿਹੜਾ ਸਾਡਾ ਸਮਾਨ ਹੈ।
ਬਾਕੀ ਗਾਡਰਾਂ ਦੇ ਬਾਹਰ ਆਇਆ ਪਿਆ ਸਮਾਨ।
ਪੁੱਛੋ ਤਾਂ ਸਹੀ ਵੀ ਤੁਹਾਡੇ ਕੋਲ ਫਾਲਿਆਂ ਦੀ ਜੋੜੀਆਂ ਕਿੰਨੀਆਂ ਐ, ਸੁਹਾਗੇ ਤੁਹਾਡੇ ਕੋਲ ਕਿੰਨੇ ਐ, ਮੈਸਾਂ ਕਿੰਨੀਆਂ ਤੁਹਾਡੇ ਕੋਲ, ਪੁੱਛੋ ਮੈਨੂੰ।
ਬਸ ਕਰੋ, ਟਿਕ ਜੋ।
ਮੈਸਾਂ ਦੋ, ਇੱਕ ਮੈਸ ਇੱਕ ਬੈਲ ਆ, ਇੱਕ ਬੈਲ ਆ, ਇੱਕ ਮੈਸ ਆ।
ਆ ਦੋ ਮੈਸਾਂ ਕਿੱਥੇ ਐ? ਇੱਕ ਹੈ।
ਪਹਿਲਾਂ ਮੇਰੀ ਗੱਲ ਸੁਣੋ, ਬਸ ਕਰੋ, ਟਿਕ ਜੋ।
ਦੇਖੋ, ਜੋ ਮੈਨੂੰ ਪਹਿਲੀ ਗੱਲ ਕਹੀ ਹੈ ਵੀ ਦੋਹੇ ਮੈਸਾਂ ਆਪਣੇ ਕੋਲ, ਉਹਨਾਂ ਦਾ ਥੱਲੇ ਆ ਨਾ ਜਿਹੜਾ ਸਾਰਾ ਕੁਝ ਮਾੜਾ ਮੋਟਾ ਸਾਫ ਸਫਾਈ ਕਰਦੇ ਤੇ ਪਾਥੀਆਂ ਪੂਥੀਆਂ 'ਚ ਕੋਈ ਸੱਪ ਸੁੱਪ ਰੁਲਾ ਕੇ ਵੜ ਗਿਆ, ਬਰਸਾਤਾਂ ਦਾ ਦਿਨ ਚੱਲਦਾ।
ਪਾਥੀਆਂ ਤਾਂ ਸਾਡਾ ਲਾਉਣ ਦਾ ਉੱਥੇ ਮਤਲਬ ਹੀ ਨਹੀਂ ਤਾਂ ਕੋਈ।
ਖੜ ਜਾ, ਚੱਲ ਚੱਲ।
ਜੇ ਕਿਤੇ ਹੋਰ ਜਗ੍ਹਾ ਹੁੰਦੀ ਚੱਜ ਦੀ, ਜਦ ਤੇ ਥਾਂ ਪਾਉਣਾ ਤਾਂ ਮੈਂ ਬਹੁਤ ਲੜਦੀ ਰਹੀ। ਜੇ ਤੂੰ ਪਹਿਲਾਂ ਆ ਜਾਂਦੀ ਚੰਗੀ ਗੱਲ ਸੀ।
ਹਾਂ।
ਸਾਥ ਹੋਣਾ ਬਹੁਤ ਜ਼ਰੂਰੀ ਆ।
ਇਹਦੇ ਆਏ ਤੇ ਤਾਂ ਪਾਇਆ ਉਹ ਸਾਰਾ ਕੁਝ ਜਿਹੜਾ ਸਮਾਨ ਆ।
ਮੈਂ ਇਹਨੂੰ ਕਦ ਕਿਹਾ? ਇਹਦੇ ਕਿੱਥੇ ਤੇ ਆਏ ਤੇ ਪਾਇਆ?
ਮਾਂ ਕਾਨੂੰ ਇਹ ਕਿੱਥੇ?
ਪਿਆ ਹੋਇਆ ਤਾਂ ਆਹ ਲਪਾਈ ਲਪੂਈ ਜੀ ਕਰਾਈ ਆ।
ਉਹ ਇਹਦੀ ਨਹੀਂ ਗੱਲ, ਉਰੇ ਮੈਸਾਂ ਦੀ ਗੱਲ ਕਰਦੇ ਆਪਾਂ।
ਆਹੋ ਮੈਂ ਪਿਆ ਹੋਇਆ ਤਾਂ ਮੈਂ ਆਪ ਕਹਿੰਦੀ ਆ।
ਮੈਸਾਂ ਕਿੱਥੇ ਪਿਆ ਪਤਾ ਜਦ
ਪਿਆ ਹੋਇਆ ਤਾਂ
ਨਹੀਂ, ਮੈਂ ਤਾਂ ਭੈਣੇ ਟੀਨਾ ਹੁਣੇ ਪਈਆਂ।
ਨਾ, ਜਿਹੜੇ ਉਹ ਕੋਠਾ ਜਾ ਉਹ ਪਿਆ ਵਾ ਤਾਂ
ਹਾਂ, ਕੋਠਾ ਜਿਹਾ ਤਾਂ ਪਿਆ ਵਾ ਤਾ।
ਉਹ ਤਾਂ ਪੈ ਕੋਠੇ ਤੇ ਕਿਆ ਕਰਾਉਣਾ ਤੁਸੀਂ?
ਕੋਠਾ ਪਿਆ ਵਾ ਤਾਂ ਉਹ ਗੱਲ ਕਰਦੇ।
ਨਾਨਕਾ ਮੇਲ ਮਠਿਆ।
ਜੇ ਕਿਤੇ ਮਾੜਾ ਮੋਟਾ ਚੱਜ ਦਾ ਹੁੰਦਾ, ਦੇਖ ਉਹ ਤੂੜੀ ਵੀ ਪੈਣੀ ਸੀ। ਮੈਂ ਇਹਨਾਂ ਨੂੰ ਪਹਿਲਾਂ ਰੌਲਾ ਪਾਈ ਗਈ ਵੀ ਤੁਸੀਂ ਡੰਗਰ ਵੀ ਰੱਖਣੇ ਆ, ਡੰਗਰ ਵੀ ਰੱਖਣੇ ਆ, ਕਿਆ
ਮੈਂ ਹੁਣ ਦੇਖ ਕੇ ਆਵਾਂ ਮਾੜਾ ਜਿਹਾ ਭਾਂਡੇ ਭੁੰਡੇ,
ਨਾ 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 ਨਾ, ਬੈਠੋ ਬੈਠੋ।
ਦੇਖਣੇ ਆ?
ਭਾਂਡੇ ਦੇਖ ਕੇ ਆਉਂਦਾ ਮੈਂ ਜਾ ਕੇ।
ਨਹੀਂ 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 ਨਹੀਂ।
ਮਤਲਬ
ਭਾਂਡੇ ਗਿਣਨੇ ਨੂੰ ਅਸੀਂ ਕਿਹੜੇ ਆਪਣੇ ਪੇਕੇ ਦੇ ਆਈਆਂ ਜਿੰਨੇ ਹੈਗੇ ਆ, ਜਾਣ ਕੇ ਪੁੱਛਦਾ ਵੀ ਕਿੰਨੇ ਦੇ ਕੇ ਆਈਆਂ, ਹੁਣ ਅੱਜ ਤੇ ਪੁੱਛ ਲਿਆ।
ਕਿਆ ਇਹ ਤਾਂ ਭਾਂਡੇ ਸਾਡੇ ਸਾਰੇ ਸਾਡੇ ਹੀ ਐ, ਅੱਜ ਤਾਂ ਤੁਹਾਡਾ ਕੱਢਿਆ ਹੀ ਨਹੀਂ ਕੋਈ ਭਾਂਡਾ।
ਆਏ ਮੈਂ ਮਰ ਜਾਂਦੀ।
ਤੁਹਾਡੇ ਆਪਣੀ ਪੇਟੀਆਂ ਦੇਖੋ ਜਾ ਕੇ, ਵਿੱਚੇ ਪਏ ਆ।
ਖਬਰ ਤੁਹਾਨੂੰ ਸੁਪਨੇ ਆਉਣੇ ਵੀ ਕੱਢਿਆ ਕਿ ਨਹੀਂ ਕੱਢਿਆ?
ਆ ਸੁਪਨੇ ਮੈਨੂੰ ਆਉਂਦੇ ਹੀ ਨਹੀਂ।
ਹੁਣ ਤੱਕ ਸਾਡੇ ਭਾਂਡੇ ਚੱਲਦੇ ਰਹੇ, ਤੇੜੇ ਨਹੀਂ।
ਆਏ ਦੇਖ, ਆਏ ਜਨਾਨੀ ਆ ਮੁੱਕ
ਇਹ ਇਹਨੇ ਪੁੱਛਦਾ ਸੀ ਵੀ ਤੇੜੇ ਨਹੀਂ ਤੁਹਾਡੇ ਥਾਲ ਥੂਲ ਕੁਛ ਵੀ ਨਾ ਤੁਹਾਡੇ ਤੇੜੇ।
ਆ ਗਿਆ ਮੈਂ, ਆ ਗਿਆ, ਇੱਕ ਮਿੰਟ ਚ ਆ ਗਿਆ ਮੁੜ ਕੇ।
ਕਿਆ ਦਿਖਾਉਂਗੀ ਤੂੰ? ਲੈ ਇਹ ਆਪਣਾ ਸ਼ੁਰੂ ਕਰਤਾ ਕੰਮ ਇੱਧਰ ਇਹਨੇ।
ਕਹਿੰਦੀ ਮੈਂ ਭੂਤ ਦਿਖਾਵਾਂ।
ਡਰਾ ਦੇ ਸਾਰਿਆਂ ਨੂੰ, ਡਰਾ ਦੇ ਵੀਡੀਓ 'ਚ। ਕਹਾਓ ਹਾਉ ਭੂਤ ਆ ਗਿਆ। ਹਾਂ
ਆ ਇਹ ਸੁਖਵੀਰ, ਇਹਨੂੰ ਕਰਦੀਆਂ ਬਾਅਦ ਚ, ਬਹੁਤ ਟਾਈਮ ਪਿਆ ਤਾਂ ਚਾਹ ਪੀਂਦੀ ਆ। ਚਾਹ ਠੰਡੀ ਹੋ ਗਈ।
ਅੰਮਲੇ ਇਹਦਾ ਹਜੇ ਇਹਨਾਂ ਨੇ ਚਾਹ ਨਹੀਂ ਤੀ ਪੀਤੀ ਹੈਗੀ, ਤਾਂ ਕਰਕੇ ਬਾਰੀ ਨਹੀਂ ਆਈ ਆਉਣ ਦਿੱਤੀ ਇਹਨਾਂ ਨੇ ਬਾਈ ਨੂੰ, ਜੇ
ਰੱਖੀ ਵੀ ਐਨੇ।
ਨਹੀਂ ਦੇਖੀ, ਆਪਾਂ ਨੂੰ ਤਾਂ ਕਹਿਤਾ, ਆਪਾਂ ਕਿਆ ਕਰਦੇ ਹਾਂ?
ਕਿਤੇ ਚਾਹ ਪੀਤੀ ਵੀ ਹੁੰਦੀ।
ਇਹਨਾਂ ਨੂੰ ਆਪਣੀ ਚੀਜ਼ਾਂ ਦਾ ਨਹੀਂ ਪਤਾ ਹੁੰਦਾ।
ਨਹੀਂ, ਤੁਸੀਂ ਡੰਗਰਾਂ ਥੱਲੇ ਸਫਾਈ ਨਹੀਂ ਕਰਦੀਆਂ, ਆਪ ਵੀ ਤਾਂ ਪੈਪ ਚੱਕ ਕੇ ਮਾਰ ਸਕਦੀ ਆ।
ਡੰਗਰਾਂ ਥੱਲੇ ਕੱਲੀ ਸਫਾਈ ਕਹਿਤੀ ਤਾਂ ਕਹਿੰਦੇ ਆਲੇ ਦੁਆਲੇ ਵੀ ਸਫਾਈ ਕਰਦੇ, ਅਸੀਂ ਗੱਲ ਕਰੋ।
ਅਸੀਂ ਤਾਂ ਜਿਹੜਾ ਲੋਹਾ ਕਬਾੜ ਸਾਰਾ ਵੇਚ ਦੇਣਾ ਮਿੰਟ ਮਾਰ ਦੇਣਾ ਮਿੰਟ ਮਾਰ।
ਉਹਦਾ ਟੈਂਪੂ ਵਾਲੇ ਆਏਗਾ, ਟੈਂਪੂ ਵਾਲੇ ਦੇ ਕਿਸੇ ਦਾ ਨੰਬਰ ਲੈਂਦੇ ਸਰਬਜੀਤ ਵਰਗੇ ਤੇ ਵੀ ਲਿਆ ਉਰੇ ਕਬਾੜ ਲੱਦ ਕੇ ਇਹਨਾਂ ਦਾ।
ਨਹੀਂ, ਉਹਨੂੰ ਪਾਰਟਨਰ ਬਣਾ ਲੈਂਦੇ ਆ।
ਹਾਂ, ਅੱਧਾ ਤੇਰਾ ਅੱਧਾ ਸਾਡਾ।
10% ਤੇਰਾ, ਬਾਕੀ 90% ਸਾਡਾ।
ਇਹ ਉਹਨੇ ਤਾਂ ਫਰੀ ਚਕਵਾ ਦੇਣਾ, ਉਹ ਵੀ ਗਾਲਾਂ ਕੱਢਦਾ ਹੈ।
ਤੇ ਤੁਸੀਂ ਮੈਨੂੰ ਦੱਸਿਆ ਨਹੀਂ ਹਾਲੇ ਜਿਹੜੇ ਇਹਦੇ ਚ ਤੁਸੀਂ ਸਬਜ਼ੀ ਬਣਾਉਂਦੀ ਆ ਵੀ ਭਾਂਡਾ ਕਿੰਨੇ ਲੀਟਰ ਵਾਲਾ ਉਹ?
4 ਕਿਲੋ ਦਾ ਤੁਸਕਾ ਨਾ, 4 ਕਿਲੋ ਦਾ, ਇਹ ਤੋਂ ਥੋੜਾ ਜਿਹਾ ਵੱਧ ਆ ਉਹ।
ਮੈਨੂੰ ਕੀ ਪਤਾ। ਅੱਛਾ, ਯਾਨੀ 5 ਕਿਲੋ ਹੋਊਗਾ ਫਿਰ ਕਿ 6 ਕਿਲੋ ਹੋਊਗਾ?
4.5 ਕਿਲੋ ਦਾ ਹੀ ਹੋਣਾ ਉਹ, ਇੰਨਾ ਬੜਾ ਨਹੀਂ ਹੈਗਾ ਉਹ ਪਤੀਲਾ ਸਬਜ਼ੀ ਵਾਲਾ।
ਤੇਰੀ ਦੀਦੀ, ਤੇਰੀ ਦੀਦੀ
ਕੁੱਕਰ ਵਾਲਾ ਹੈਗਾ 2.5 ਕਿਲੋ ਦਾ।
ਜਿਹੜੇ ਕੁੱਕਰ ਜਿਹੜੇ ਤੁਹਾਡੇ ਕੋਲ ਕੁੱਕਰ ਕਿੰਨੇ ਕਿਲੋ ਦਾ?
3 ਕਿਲੋ ਦਾ, 3 ਲੀਟਰ ਦਾ ਕੁੱਕਰ।
ਕੁੱਕਰ 3 ਲੀਟਰ ਦਾ ਨਾ, ਪਰ ਉਨੀ ਕੇ ਸਬਜ਼ੀ ਨਹੀਂ ਬਣਦੀ ਹੈਗੀ ਉਹਦੇ ਵਿੱਚ।
ਕੁੱਕਰ ਆ ਨਾ, ਕੁੱਕਰ ਜਾਂ ਪਤੀਲਾ ਤਾਂ ਹੁੰਦਾ
ਦੱਸ ਫਿਰ।
ਬੱਕਰਿਆਂ ਨੂੰ,
ਕੁੱਕਰ ਦੇ ਵਿੱਚ ਸਬਜ਼ੀ ਪਤੀਲੇ ਨਾਲੋਂ ਘੱਟ ਬਣਦੀ ਆ।
ਨਹੀਂ, ਬੱਕਰਿਆਂ ਵਾਲੀ ਕਿਆ ਗੱਲ ਬੋਲੀ ਤੇ?
ਬੱਕਰਿਆਂ ਨੂੰ।
ਹਾਂ, ਕਿਆ ਮਤਲਬ?
ਬੱਕਰਿਆਂ ਨੂੰ ਸਬਜ਼ੀ ਬਣਾਉਣੀ ਹੁੰਦੀ ਆ, ਫਿਰ ਪਤੀਲੇ 'ਚ ਬਣਾਉਣੀ ਹੁੰਦੀ ਆ, ਇਹ ਕਹਿੰਦੀ ਜਾਂ ਕਹਿੰਦੀ ਇਨਸਾਨਾਂ ਨੂੰ ਬਣਾਓ।
ਨਾ ਨਾ, ਕਈ ਵਾਰ ਮਿਸਟੇਕ ਹੋ ਜਾਂਦਾ, ਸੁਣਨ ਨਾ ਕਹੋਗੇ ਵੀ ਬੱਕਰਾ ਬਣਦਾ ਸਬਜ਼ੀ ਕੁੱਕਰ ਦੇ ਵਿੱਚ।
ਆਏ ਹਾਏ,
ਨਹੀਂ, ਜਦ ਸਾਗ ਨੂੰ ਹਰਾ ਮੁਰਗਾ
ਹਮਾਰਾ ਮੁਰਗਾ ਬਣਦਾ ਤੁਹਾਡੇ।
ਮੁੱਕਦਾ ਨਹੀਂ ਉਹ ਦੋ ਦਿਨ।
ਕੁੱਕਰ 'ਚ ਕਿੱਦਾਂ ਬਣਾਇਆ ਤੁਸੀਂ ਹਰਾ ਮੁਰਗਾ?
ਕੁੱਕਰ ਆਏ, ਅਸੀਂ ਪਤੀਲੇ ਦੀ ਗੱਲ ਕਰਦੇ ਆ।
ਹਾਏ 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 ਹਾਏ। ਹਾਏ ਹਾਏ, ਕਿੱਦਣ ਨਹੀਂ ਬਣਾਇਆ? ਕਹਿੰਦੇ ਹਰਾ ਮੁਰਗਾ ਕਿੱਦਣ ਬਣਾਇਆ ਤੁਸੀਂ ਕੁੱਕਰ 'ਚ? ਬਥੇਰੀ ਵਾਰ ਬਣਾਇਆ।
ਮੈਂ ਬਣਾਇਆ।
ਹਾਂ।
ਪਾਲਕ ਪਨੀਰ ਕੁੱਕਰ 'ਚ ਬਣਾਇਆ।
ਹਾਂ।
ਇੱਕ ਵਾਰ ਸਾਗ ਵੀ ਕੁੱਕਰ 'ਚ ਬਣਾਇਆ, ਬਣਾਇਆ ਨਹੀਂ ਜੀ?
ਵਿੱਕੀ ਨੂੰ ਪੁੱਛ ਲੈ ਚਾਹੇ।
ਹਾਂ, ਇਹ ਤਾਂ ਰੋਟੀ ਖਾਣੀ ਹੈ ਇਹਨੇ ਤਾਂ, ਇਹ ਤਾਂ ਰੋਟੀ ਦੇ ਚੱਕਰ 'ਚ।
ਬਣਾਇਆ।
ਨਾ ਤੁਸੀਂ ਮੰਗਲ
ਓਏ, ਨਹੀਂ ਨਹੀਂ ਬਣਾਇਆ ਨਹੀਂ ਹਰਾ ਮੁਰਗਾ।
ਉਹ ਬਣਾਇਆ, ਬਣਾਇਆ, ਬਣਾਇਆ।
ਫੇਰ
ਕਈ ਵਾਰ
ਮੈਂ ਤਾਂ ਆਹ ਗੱਲ ਕਹਿੰਦੀ ਸੀ ਵੀ ਜਿਹੜਾ ਕੁੱਕਰ ਆ, ਉਹ ਪਤੀਲਾ ਬੜਾ ਕੁੱਕਰ ਨਾਲੋਂ ਵੀ, ਤਾਂ ਕਰਕੇ ਹਰਾ ਮੁਰਗਾ ਪਤੀਲੇ 'ਚ ਬਣਦਾ।
ਹਾਂ, ਪਤੀਲਾ ਤਾਂ ਬੜਾ, ਪਤੀਲਾ ਬੜਾ ਹੈ।
ਚਲੋ ਹੁਣ ਗੱਲ ਸੁਣ ਲਓ, ਸਵੇਰੇ ਨੂੰ ਸਾਫ ਸਫਾਈ ਕਰਦੇ ਉਧਰ ਤੇ ਬਾਕੀ ਬਲੌਗ ਉਹਦੇ ਪਰ ਸਪੈਸ਼ਲ ਤੁਹਾਡੇ ਭਾਂਡੇ ਗਿਣਨੇ ਦਾ ਹੋਊਗਾ। ਔਰ ਥਾਲ ਮੈਨੂੰ ਮੈਂ ਮੰਨਦਾ ਮੈਂ ਹੈ ਵੀ ਪੰਜ, ਬੜੀ ਹੱਦ ਛੇ ਹੋਣਗੇ ਥਾਲ।
ਨਹੀਂ, ਇੱਕ ਮਿੰਟ ਜੀ, ਤੁਸੀਂ ਹੁਕਮ ਕਰੋ ਜਨਾਬ, ਅਸਾਂ ਥੱਲੇ ਸਾਰੇ ਕਾਸੇ ਦੀ ਸਫਾਈ ਕਰ ਦੇਣੀ।
ਸਾਰੇ ਕਾਸੇ ਦੀ।
ਇਹ ਮਤਲਬ ਕਿਆ ਕਹਿਣ ਦਾ ਭਾਬੀ, ਉੱਥੇ ਜਿਹੜਾ ਕੁਆੜ ਪਿਆ ਵੇਚ ਕੇ ਸਮਾਨ ਲਿਆਉਣ ਨੂੰ ਫਿਰਦੀਆਂ, ਕੋਈ ਹੋਰ ਹੱਥ ਨਾ ਲਾ ਦਿਓ, ਤੁਹਾਨੂੰ ਦੱਸਾਂ ਮੈਂ।
ਜਾਣਾ ਸੀ ਕੱਲ।
ਹਾਂ।
ਉਹ ਤੂੜੀ ਵਾਲੇ ਪਾਸੇ ਦੇਖ ਲੱਗੇ ਨਾ ਭਰਿਆ ਪਿਆ। ਜਦੀ ਮੈਂ ਦੇਖੀਗੀ ਤਾਂ ਹੇ ਵਾਹਿਗੁਰੂ, ਚੱਲ ਤੂੜੀ ਪੈ ਜਵੇ, ਵਧੀਆ ਗੱਲ ਹੈ, ਸਮਾਨ ਵੇਚਣਗੇ। ਸਰਦਾਰਾਂ ਨੇ ਚੱਕ ਕੇ ਸਮਾਨ ਗੁੰਜੇ ਚ ਲਾਤਾ।
ਇਹ ਸੁਖਬੀਰ, ਤੁਹਾਨੂੰ ਨਹੀਂ ਪਤਾ ਗੱਲਾਂ ਦਾ।
ਉਹ ਬਸ ਕਰ, ਬਸ ਕਰ, ਬਸ ਕਰ, ਮੈਨੂੰ ਪਤਾ।
ਜਿਹੜੀਆਂ ਚੀਜ਼ਾਂ ਬੇਕਾਰ ਹੋ ਜਾਂਦੀਆਂ, ਕਿਤੇ ਨਾ ਕਿਤੇ ਕੰਮ ਆ ਜਾਂਦੀਆਂ।
ਪਤਾ, ਪਤਾ।
ਕਿੱਧਰ ਤੁਸੀਂ ਦੁਬਾਰਾ?
ਤੁਹਾਡੇ ਤਾਂ ਕੁਝ ਜ਼ਿਆਦਾ ਹੀ ਆਉਂਦੀ ਹੈ।
ਇੱਕ ਮਿੰਟ। ਨਹੀਂ, ਤੁਸੀਂ ਹਰ ਵਾਰ ਸਾਨੂੰ ਕਹਿ ਦਿੰਦੇ ਤੁਹਾਡਾ ਬਣਨਾ ਕੁਛ, ਬਣਾਉਣਾ ਕੁਛ, ਕਿੱਧਰ ਕੁਛ ਬਣਾਇਆ ਤਾਂ ਹੈ
ਉਹਨਾਂ ਨੂੰ ਜਦੇ ਲੱਗ ਜਾਣੀ ਹੈ।
ਇਹ ਮੇਰੀ ਗੱਲ ਸੁਣੋ, ਉੱਥੇ ਰੂਮ ਛੱਤਣਾ ਆਪਾਂ ਨੇ ਹੁਣ ਇੱਕ ਹੋਰ। ਉੱਥੇ ਰੂਮ ਛੱਤਣਾ ਆਪਾਂ ਨੇ ਇੱਕ ਹੋਰ।
ਅੱਛਾ।
ਹੋਰ ਕੀ।
ਆਦ
ਚਲੋ ਜੀ, ਠੀਕ ਹੈ ਜੀ, ਇਹਨਾਂ ਨੂੰ ਕੋਈ ਜਿੱਤ ਨਹੀਂ ਸਕਦਾ ਹੈਗਾ। ਮੈਂ ਜਿੰਨੀਆਂ ਗੱਲਾਂ ਦੇ ਜਵਾਬ ਮੰਗੇ, ਰੋ ਪਿੱਟ ਕੇ ਦਿੱਤੇ ਇਹਨਾਂ ਨੇ, ਤੁਸੀਂ ਆਪ ਸੋਚੋ।
ਰੋ
ਹਾਂ, ਰੋ ਹਾਲਾਤ ਔਖੇ ਹੀ
ਕੱਲ ਸਫਾਈ ਲੈ। ਕੱਲ ਟੈਂਪੂ ਲਿਆ ਕੇ ਅੰਦਰੇ ਖੜਵਾ।
ਚੰਗਾ ਜੀ, ਬਾਏ ਬਾਏ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਲੱਖ ਰੁਪਏ ਲੱਖ ਰੁਪਏ ਦਾ ਕਬਾੜ ਪਿਆ।
ਇਹ ਇੱਕ ਨਹੀਂ ਚੱਲੀ ਜਾਂਦਾ ਸਾਡਾ ਤਾਂ, ਇੱਕ ਨਹੀਂ ਬਾਏ ਬਾਏ ਜੀ, ਬਾਏ ਬਾਏ।